ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਇਸ ਚੈਨਲ ਤੋਂ ਮੈਂ ਕੋਈ ਕਹਾਣੀ ਨਹੀਂ ਲੈ ਕੇ ਆਇਆ, ਕੁਝ ਵਿਚਾਰ ਜਿਹੜੇ ਸਾਂਝੇ ਕਰਨ ਨੂੰ ਦਿਲ ਕੀਤਾ। ਮੈਂ ਇਸ ਨਵੇਂ ਚੈਨਲ ਤੋਂ, ਨਵੇਂ ਪੇਜ ਤੋਂ ਤੁਹਾਡੇ ਨਾਲ ਜੁੜਨਾ ਚਾਹੁੰਦਾ ਵਾਂ ਉਹ ਵਿਚਾਰ ਲੈ ਕੇ। ਇੱਕ ਨਾ ਪੋਸਟ ਦੇਖੀ ਮੈਂ, ਵਾਇਰਲ ਹੋ ਰਹੀ ਆ ਉਹ ਥੋੜ੍ਹੀ ਬਹੁਤ, ਕਿ ਇੱਕ ਫੋਟੋ ਪਾਈ ਹੋਈ ਸੀ ਕਿਤੇ ਬਾਹਰਲੇ ਦੇਸ਼ ਦੀ, ਸ਼ਾਇਦ ਅਮੈਰੀਕਾ ਦੀ ਫੋਟੋ ਸੀਗੀ ਉਹ, ਵੀ ਕੁਝ ਨੌਜਵਾਨ ਨੇ ਉਹ ਗੱਡੀ ਧੋ ਰਹੇ ਨੇ। ਉੱਪਰ ਜੋ ਲਿਖਿਆ ਸੀ ਤਾਂ ਉਹ ਇਹ ਲਿਖਿਆ ਹੋਇਆ ਸੀਗਾ ਵੀ ਇਹ ਬੱਚੇ ਨੇ ਅਮੈਰੀਕਾ ਦੇ ਅਤੇ ਇਹ ਜਦੋਂ ਛੁੱਟੀਆਂ ਹੁੰਦੀਆਂ ਨੇ ਇਹ ਨਾ ਪੰਫਲੇਟ ਛਪਾ ਲੈਂਦੇ ਨੇ, ਪਰਚੇ ਛਪਾ ਲੈਂਦੇ ਨੇ, ਆਪਣੀ ਐਡ ਦਿੰਦੇ ਨੇ, ਮਤਲਬ ਕਿ ਗੱਡੀਆਂ ਕਿਸੇ ਨੇ ਧਵਾਉਣੀਆਂ ਹੋਣ ਤਾਂ ਸਾਡੇ ਨਾਲ ਸੰਪਰਕ ਕਰੇ, ਅਤੇ ਲੋਕ ਇਹਨਾਂ ਦੇ ਕੋਲ ਗੱਡੀਆਂ ਲੈ ਕੇ ਜਾਂਦੇ ਨੇ ਅਤੇ ਇਹ ਗੱਡੀਆਂ ਧੋਂਦੇ ਨੇ। ਫਿਰ ਉਹ ਆਰਟੀਕਲ ਜਿਹਨੇ ਛੋਟਾ ਜਿਹਾ ਲਿਖਿਆ ਸੀ, ਉਹ ਲਿਖਣ ਵਾਲੇ ਨੇ ਕੰਪੇਅਰ ਕੀਤਾ ਹੋਇਆ ਕਿ ਜਿਹੜੇ ਸਾਡੇ ਬੱਚੇ ਨੇ, ਮੰਨ ਲਓ ਇੰਡੀਆ ਦੇ ਬੱਚੇ, ਪੰਜਾਬ ਦੇ ਬੱਚੇ ਵੀ ਉਹ ਰੀਲਾਂ ਚਲਾਉਣ ਦੇ ਵਿੱਚ ਬਿਜ਼ੀ ਨੇ ਅਤੇ ਬਾਹਰਲੇ ਬੱਚੇ ਦੇਖੋ ਆਪਣੇ ਟਾਈਮ ਨੂੰ ਕਿਵੇਂ ਯੂਟੀਲਾਈਜ਼ ਕਰਦੇ ਆ। ਮੈਂ ਵੀਡੀਓ ਤਾਂ ਬਣਾ ਰਿਹਾ ਕਿਉਂਕਿ ਮੈਂ ਇਸ ਵਿਚਾਰ ਦੇ ਨਾਲ ਸਹਿਮਤ ਨਹੀਂ ਹੈਗਾ। ਆਪਾਂ ਨਹੀਂ ਕਹਿ ਸਕਦੇ ਕਿ ਇੱਥੇ ਸਾਰੇ ਬੱਚੇ, ਸਾਡੇ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਰੀਲਾਂ ਚਲਾਉਣ ਦੇ ਵਿੱਚ ਹੀ ਬਿਜ਼ੀ ਆ। ਹੈਗੇ ਜ਼ਰੂਰ ਨੇ, ਪਰ ਸਾਰਿਆਂ ਨੂੰ ਆਪਾਂ ਇਹ ਦੋਸ਼ ਨਹੀਂ ਦੇ ਸਕਦੇ। ਜੇ ਉਹ ਬੱਚੇ ਮਿਹਨਤ ਕਰ ਰਹੇ ਨੇ, ਬਹੁਤ ਵਧੀਆ ਗੱਲ ਆ, ਪਰ ਮਿਹਨਤ ਕਰਨ ਵਾਲੇ ਸਾਡੇ ਦੇਸ਼ ਦੇ ਵਿੱਚ ਵੀ ਬਹੁਤ ਬੈਠੇ ਨੇ ਨੌਜਵਾਨ। ਜਿਹਨੇ ਰੀਲਾਂ ਦੇਖਣੀਆਂ ਨਾ ਬੱਚਿਆਂ ਨੇ, ਉਹ ਉੱਥੇ ਵੀ ਬੈਠੇ ਬਾਹਰਲੇ ਮੁਲਕਾਂ 'ਚ ਵੀ ਦੇਖਣ ਵਾਲੇ, ਅਤੇ ਜਿਹਨੇ ਮਿਹਨਤ ਕਰਨੀ ਆ, ਜਿਹਨੇ ਨਾਮ ਬਣਾਉਣਾ, ਕਾਮਯਾਬ ਹੋਣਾ, ਉਹ ਬੱਚੇ ਇੱਥੇ ਵੀ ਬੈਠੇ ਆ। ਤੁਹਾਡੇ ਸਾਹਮਣੇ ਉਦਾਹਰਨਾਂ ਨੇ। ਅੱਜ ਕੱਲ੍ਹ ਜਿੱਦਾਂ ਨਾ ਬੜਾ ਟਰੈਂਡ ਚੱਲਿਆ ਹੋਇਆ ਕਿ ਸਟਰੀਟ ਫੂਡ ਬਹੁਤ ਲਗਾਉਂਦੇ ਨੇ, ਤੁਸੀਂ ਅਕਸਰ ਦੇਖਿਆ ਹੋਊਗਾ ਨਵੇਂ ਨਵੇਂ ਕਨਸੈਪਟ ਲੈ ਕੇ ਆਉਂਦੇ ਨੇ ਮੁੰਡੇ ਕੁੜੀਆਂ, ਕੋਈ ਫੂਡ ਉਹ ਘਰੋਂ ਬਣਾ ਕੇ ਲਿਆਂਦੇ ਨੇ ਤਾਂ ਸੇਲ ਕਰਦੇ ਨੇ ਸੜਕ 'ਤੇ ਖੜ੍ਹ ਕੇ। ਕਿਸੇ ਨੇ ਵੈਨ ਤਿਆਰ ਕਰਾਈ ਆ, ਕੋਈ ਐਕਟੀਵਾ 'ਤੇ ਖੜ੍ਹਾ ਵਾ, ਅਤੇ ਕਿਸੇ ਨੇ ਕਿਸੇ ਤਰੀਕੇ ਦੇ ਨਾਲ ਆਪਣਾ ਕੰਮ ਆ ਜਿਹੜਾ ਉਹ ਚਲਾਇਆ ਅਤੇ ਵਧੀਆ ਉਹਨੂੰ ਕਾਮਯਾਬ ਵੀ ਕੀਤਾ, ਸੋਸ਼ਲ ਮੀਡੀਆ 'ਤੇ ਉਹਨੂੰ ਪੋਪੂਲਰ ਵੀ ਕੀਤਾ। ਇੱਦਾਂ ਉਹਨਾਂ ਨੇ ਆਪਣੀ ਜਿਹੜੀ ਸੇਲ ਵੀ ਵਧਾਈ, ਕਸਟਮਰ ਜੋੜਿਆ। ਇੱਕ ਮਿਹਨਤ ਆ, ਇਹਦੇ ਵਿੱਚ ਮੈਂ ਕਦੇ ਵੀ ਕੋਈ ਬੁਰਾਈ ਨਹੀਂ ਸਮਝਦਾ। ਜੇ ਤੁਸੀਂ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਕੇ ਉਹਨੂੰ ਗਰੋ ਕਰ ਰਹੇ ਹੋ ਸੋਸ਼ਲ ਮੀਡੀਆ ਦੇ ਜ਼ਰੀਏ, ਬਹੁਤ ਚੰਗੀ ਗੱਲ ਆ। ਅਤੇ ਇੱਥੇ ਹੀ ਮੈਂ ਇੱਕ ਗੱਲ ਜਿਹੜੀ ਹੋਰ ਕਹਿਣੀ ਚਾਹੁੰਦਾ ਵਾਂ ਵੀ ਆਪਾਂ ਇੱਦਾਂ ਆਪਣੇ ਦੇਸ਼ ਨੂੰ ਬਦਨਾਮ ਨਹੀਂ ਕਰ ਸਕਦੇ ਕਿ ਜਿਹੜੇ ਸਾਰੇ ਹੀ ਆਪਣੇ ਬੱਚੇ ਸ਼ਾਇਦ ਰੀਲਾਂ ਹੀ ਦੇਖੀ ਜਾਂਦੇ ਨੇ। ਨਹੀਂ, ਰੀਲਾਂ ਦੇਖਣ ਵਾਲੇ ਵੀ ਹੋ ਸਕਦੇ ਨੇ, ਪਰ ਜਿਹੜੇ ਮਿਹਨਤ ਕਰਨ ਵਾਲੇ ਨੇ, ਜੇ ਆਪਾਂ ਇਹੀ ਮੜ੍ਹ ਦਈਏ ਵੀ ਸਾਰੇ ਇੱਥੇ ਤਾਂ ਨਿਕੰਮੇ ਨੇ, ਫਿਰ ਜਿਹੜੇ ਮਿਹਨਤ ਕਰਨ ਵਾਲੇ ਉਹਨਾਂ ਦਾ ਵੀ ਹੌਸਲਾ ਜਿਹੜਾ ਉਹ ਟੁੱਟੂਗਾ ਅਤੇ ਕਿਤੇ ਨਾ ਕਿਤੇ ਇਹ ਗੱਲ ਸਹੀ ਨਹੀਂ ਹੈਗੀ।
ਦੇਖੋ, ਮੇਰਾ ਇਹ ਕਨਸੈਪਟ ਵੈਸੇ ਹੁੰਦਾ ਨਹੀਂ ਕਿ ਮੈਂ ਕਿਸੇ ਦੇ ਖਿਲਾਫ ਬੋਲਾਂ ਜਾਂ ਮੈਂ ਇਹੋ ਜਿਹੇ ਕੰਪੈਰੀਜ਼ਨ ਕਰਾਂ। ਮੈਂ ਕਦੇ ਵੀ ਇਹ ਨਹੀਂ ਕਿਹਾ ਕਿ ਤੁਸੀਂ ਬਾਹਰ ਨਾ ਜਾਓ, ਮੈਂ ਇਹਦੇ ਵੀ ਖਿਲਾਫ ਨਹੀਂ ਹੁੰਦਾ। ਤੇ ਪਰ ਇਹ ਆ ਵੀ ਆਪਾਂ ਕੰਪੈਰੀਜ਼ਨ ਨਾ ਕਰੀਏ, ਬਸ ਇੰਨਾ ਤਾਂ ਕਰ ਸਕਦੇ ਆ, ਮਿਹਨਤ ਕਰਨ ਵਾਲੇ ਉਹਨਾਂ ਨੂੰ ਹੌਸਲੇ, ਉਹਨਾਂ ਦੀ ਜਿਹੜੇ ਆਪਾਂ ਬਾਹਰਲਿਆਂ ਦੀ ਜੇ ਫੋਟੋ ਸ਼ੇਅਰ ਕੀਤੀ ਆ, ਭਾਵੇਂ ਉਹ ਬਾਹਰਲੇ ਬੱਚੇ ਸੀ ਤੇ ਭਾਵੇਂ ਉਹ ਇੰਡੀਅਨ ਬਾਹਰ ਗਏ ਹੋਏ ਸੀਗੇ, ਆਪਾਂ ਜਿਹੜੇ ਇੱਥੇ ਰਹਿ ਕੇ ਮਿਹਨਤ ਕਰ ਰਹੇ ਆ ਉਹਨਾਂ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੀਏ, ਉਹਨਾਂ ਦੀਆਂ ਫੋਟੋਆਂ ਸਾਂਝੀਆਂ ਕਰਕੇ ਉਹਨਾਂ ਨੂੰ ਵੀ ਹੌਸਲਾ ਦਈਏ। ਤੇ ਜਿਨ੍ਹਾਂ ਨੇ ਇੱਥੇ ਰਹਿ ਕੇ ਆਪਣਾ ਰੋਜ਼ੀ ਰੋਟੀ ਜਿਹੜਾ ਤੋਰੀ ਫੁਲਕਾ ਕਹਿ ਲਓ, ਬਹੁਤ ਵਧੀਆ ਢੰਗ ਦੇ ਨਾਲ ਚਲਾਇਆ ਵਾ। ਸੋ ਇੰਨੀ ਗੱਲ ਮੈਂ ਅੱਜ ਕਰਨੀ ਚਾਹੁੰਦਾ ਸੀਗਾ। ਬਾਕੀ ਮੈਂ ਇੱਦਾਂ ਕਿਸੇ ਦੇ ਖਿਲਾਫ ਨਹੀਂ, ਮੈਂ ਫੇਰ ਕਹਿਣਾ ਚਾਹੁੰਦਾ। ਤੇ ਕਹਾਣੀਆਂ ਵਾਲਾ ਇਹ ਪੇਜ ਆ ਨਵਾਂ, ਤੇ ਅਗਲੀਆਂ ਜਿਹੜੀਆਂ ਵੀਡੀਓਜ਼ ਉਹ ਕਹਾਣੀਆਂ ਹੀ ਆਉਣਗੀਆਂ। ਤੇ ਇੱਥੇ ਤੁਸੀਂ ਆਪਣੇ ਵਿਚਾਰ ਜ਼ਰੂਰ ਦੇ ਦਿਓ, ਭਾਵੇਂ ਕਿ ਇਹ ਨਵਾਂ ਪੇਜ ਆ, ਬਹੁਤੇ ਲੋਕ ਹਲੇ ਮੇਰੇ ਨਾਲ ਨਹੀਂ ਜੁੜੇ, ਨਵਾਂ ਚੈਨਲ ਆ। ਚਲੋ ਫੇਰ ਵੀ ਕੋਸ਼ਿਸ਼ ਕਰਿਓ, ਜਿੱਥੇ ਤੱਕ ਵੀ ਮੇਰੀ ਗੱਲ ਪਹੁੰਚਦੀ ਆ ਤਾਂ ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਕਹਾਣੀ ਲੈ ਕੇ ਬਹੁਤ ਜਲਦੀ ਮਿਲਦਾ।